ਬਿਲਕੁਲ, ਅੱਜ ਦੀ ਬੈਠਕ ਤੋਂ ਪਤਾ ਲੱਗ ਜਾਏਗਾ ਕਿ ਇਸ ਚੁਣੌਤੀਆਂ ਦੇ ਪਾਰ ਪਾ ਪਾਉਂਦੇ ਨੇ ਕਿ ਨਹੀਂ, ਜਾਂ ਇਹਨਾਂ ਨਾਲ ਹੀ ਅਜੇ ਦੋ ਚਾਰ ਹੁੰਦੇ ਨੇ। ਚਲੋ ਮੈਂ ਅੱਗੇ ਵਧਾਂ। ਪੰਜਾਬ ਦੇ ਮੂਹਰੇ ਇੱਕ ਚੁਣੌਤੀ ਨਵੇਂ ਸਿਰਿਓਂ ਫਿਰ ਆ ਖੜੀ ਹੋਈ ਹੈ, ਜਿਹਦੀ ਪਹਿਲ ਕਦਮੀ ਦਿਖ ਰਹੀ ਹੈ ਲੁਧਿਆਣੇ ਦੇ 110 ਪਿੰਡਾਂ ਦੇ ਮਾਮਲੇ 'ਚ। ਲੈਂਡ ਪੂਲਿੰਗ ਤਾਂ ਵਾਪਸ ਹੋ ਗਈ ਸੀ, ਪਰ ਫਿਰ ਇਹ ਤਰੀਕਾਕਾਰ ਕਿਹੜਾ ਜੀ ਜ਼ਮੀਨਾਂ ਐਕਵਾਇਰ ਕਰਨ ਵਾਲਾ? ਇਹ ਜਬਰੀ ਜੇ ਲੋਕ ਮਤ ਨਹੀਂ ਹੈਗੇ, ਲੋਕਾਂ ਦਾ ਮਨ ਨਹੀਂ ਹੈਗਾ, ਉਹਦੇ ਬਾਵਜੂਦ ਵੀ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਇਹਦਾ ਮਤਲਬ ਲੈਂਡ ਪੂਲਿੰਗ ਤਾਂ ਜਾਰੀ ਹੈ ਜੀ। ਫਿਰ ਇਹਨੂੰ ਰੋਕਣ ਦੇ ਲਈ ਕਿਹੜਾ ਤਰੀਕਾ ਜੀ?
ਨਹੀਂ, ਇਹਦੇ 'ਚ ਇੱਕ ਫਰਕ ਪਾਉਣ ਵਾਲਾ, ਅਸਲ 'ਚ ਇਹ ਜ਼ਮੀਨਾਂ ਐਕਵਾਇਰ ਨਹੀਂ ਕੀਤੀਆਂ ਜਾ ਰਹੀਆਂ। ਇਹ ਮਤਲਬ ਇੱਕ ਟਾਈਪ ਦਾ ਹੁੰਦਾ ਨਾ ਕਿ ਤੁਹਾਨੂੰ ਜ਼ਮੀਨਾਂ ਲੈਣੀਆਂ ਨੇ, ਐਕਵਾਇਰ ਕਰਨਾ ਜਾਂ ਬਾਕੀ ਦੇ। ਇਹ ਓਵਰਆਲ ਪਿੰਡਾਂ ਦੀ ਹੋਂਦ ਖਤਮ ਕਰਕੇ ਸਮੇਤ ਪਿੰਡ ਸ਼ਹਿਰਾਂ 'ਚ ਜਜ਼ਬ ਕੀਤੇ ਜਾ ਰਹੇ ਨੇ। ਇਨਡਾਇਰੈਕਟਲੀ ਤਰੀਕੇ ਨਾਲ ਜਿੰਨੀਆਂ ਪਿੰਡਾਂ ਦੀਆਂ ਸ਼ਾਮਲਾਟਾਂ ਜ਼ਮੀਨਾਂ ਨੇ, ਉਹ ਮਿਊਨਿਸਪਲ ਕਾਰਪੋਰੇਸ਼ਨ ਦੀ ਜਾਇਦਾਦ ਬਣਾਈ ਜਾ ਰਹੀ ਹੈ। ਉਹ ਤਾਂ ਐਕਵਾਇਰ ਕਰਨ ਦੀ ਲੋੜ ਨਹੀਂ, ਫਿਰ ਤਾਂ ਮੁਫਤੋਂ ਮੁਫਤੀ ਮਿਲਦੀ ਹੈ, ਮੁਫਤੋਂ ਮੁਫਤੀ ਮਿਲ ਜੂਗੀ, ਉਹਦੇ ਤੇ ਜੋ ਮਰਜ਼ੀ ਕਰੋਗੇ, ਜੋ ਮਰਜ਼ੀ ਬਣਾਓਗੇ, ਜੋ ਮਰਜ਼ੀ ਬਾਕੀ ਕਰੋਗੇ, ਪੈਸੇ ਵੀ ਦੇਣ ਦੀ ਲੋੜ ਨਹੀਂ। ਇਹ ਉਦੋਂ ਖਤਰਨਾਕ ਗੱਲ ਹੈ, ਲੈਂਡ ਪੂਲਿੰਗ ਨਾਲੋਂ ਜ਼ਿਆਦਾ ਖਤਰਨਾਕ ਹੈ। ਉਹਦੇ 'ਚ ਫਿਰ ਵੀ ਕੁਝ ਪੈਸੇ ਮਿਲਨੇ ਸੀ, ਕੋਈ ਬਾਕੀ ਚੀਜ਼ਾਂ ਮਿਲਣੀਆਂ ਸੀ, ਕੋਈ ਪਲਾਟ ਮਿਲਨੇ ਸੀ, ਕੋਈ ਬਾਕੀ ਚੀਜ਼ਾਂ ਹੋਰ ਗੱਲ। ਇੱਥੇ ਕੁਝ ਨਹੀਂ ਮਿਲਣਾ। ਜਿਹੇ ਜਿਹੇ ਹੈ ਉਹ ਸਾਰਿਆਂ ਦੇ ਇੱਕ ਬਾਗਲ ਮਾਰ ਲੈਣਾ, ਜਿਵੇਂ ਉਹ ਘੋੜਾ ਛੱਡ ਕੇ ਆਲੇ ਦੁਆਲੇ ਵੀ ਜਿੱਥੇ ਤੱਕ ਮੇਰਾ ਫਿਰਦਾ ਕੋਈ ਜਿਹੜਾ ਫੜੂਗਾ ਦੇਖੀ ਜਾਊਗੀ। ਇਹ ਉਹ ਹੈ। ਇਹ ਹੁਣ ਸਵਾਲ ਇਹ ਹੈ ਕਿ ਇਹ ਸਮਝਦਾਰੀ ਕਿੱਥੋਂ ਆਈ ਹੈ? ਜਿਹੜੇ ਇਹ 110 ਪਿੰਡ ਨੇ, ਜਿਹਦੇ 'ਚ ਬਹੁਤ ਵੱਡੇ ਵੱਡੇ ਪਿੰਡ ਵੀ ਨੇ, ਮਤਲਬ ਇਹਦੇ ਨੇੜੇ ਜਿਹੜੇ ਜੇਕਰ ਗੱਲ ਕਰੀਏ ਆਪਾਂ, ਇਹਦੇ 'ਚ ਜਿਵੇਂ ਜੋਧਾ ਪਿੰਡ ਹੈ, ਬਹੁਤ ਵੱਡਾ ਪਿੰਡ ਹੈ। ਇਸੇ ਢੰਗ ਦੇ ਨਾਲ ਬੱਦੋਵਾਲ ਪਿੰਡ ਹੈ, ਜਿਹੜੇ ਦੂਰ ਤੱਕ ਵੀ ਉਧਰ ਤੱਕ ਜਾਂਦੇ ਨੇ, ਪਰਾਂ ਤੱਕ ਜਿਹੜੇ ਕਾਫੀ ਦੂਰ ਨੇ, ਮਤਲਬ ਉਹ ਵੀ ਇਹਦੇ ਵਿੱਚ ਸ਼ਾਮਲ ਕਰ ਲਏ ਜਾ ਰਹੇ ਨੇ ਜਾਂ ਸ਼ਾਮਲ ਕਰ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਡੇਹਲੋਂ ਹੈ, ਡੇਹਲੋਂ ਤੱਕ ਆਏਗਾ ਉਧਰ ਮਾਮਲਾ ਜਿਹੜਾ ਜਾਏਗਾ। ਔਰ ਇਸੇ ਢੰਗ ਨਾਲ ਲਲਤੋਂ ਹੈ, ਮਲਕਪੁਰ ਹੈ, ਇਹ ਸਾਰੇ ਪਿੰਡ ਨੇ ਜਿਹੜੇ, ਬਾਜਰਾ ਪਿੰਡ ਹੈ, ਲਾਡੋਵਾਲ ਹੈ, ਇਹ ਸਾਰੇ ਪਿੰਡ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਜਾ ਰਹੇ ਨੇ। 110 ਪਿੰਡ ਨੇ। ਇਹ ਕਹਿੰਦੇ ਦਾਇਰਾ ਕਿੰਨਾ ਵਧਣਾ ਇਹਦਾ ਲੁਧਿਆਣੇ ਦਾ? ਹੁਣ ਤੱਕ ਲੁਧਿਆਣੇ ਦਾ ਜਿਹੜਾ ਟੋਟਲ ਜੇ ਵਰਗ ਕਿਲੋਮੀਟਰ ਦਾ ਦਾਇਰਾ ਆਪਾਂ ਕਹਿੰਦੇ ਆ, ਉਹ 159 ਵਰਗ ਕਿਲੋਮੀਟਰ ਚ ਹੈ ਲੁਧਿਆਣਾ, ਜਦ ਤੋਂ ਵਸਿਆ ਅੱਜ ਤੱਕ ਵਰਗ ਕਿਲੋਮੀਟਰ ਦੇ ਦਾਇਰੇ ਚ ਹੈ। ਇਹ 110 ਪਿੰਡ ਲਿਆ ਕੇ 400 ਵਰਗ ਕਿਲੋਮੀਟਰ ਤੱਕ ਕਰਨਾ, ਮਤਲਬ ਜਿੰਨਾ ਵਜੂਦ ਲੁਧਿਆਣੇ ਦਾ ਹੁਣ ਤੱਕ ਹੈ, ਦੁੱਗਣੇ ਤੋਂ ਵੀ ਜ਼ਿਆਦਾ ਕਰ ਦੇਣਾ।
250 ਵਰਗ ਕਿਲੋਮੀਟਰ ਨਵਾਂ ਲੈਣਾ, ਇਹਦਾ ਮਤਲਬ ਇਹਦੇ ਵਿੱਚ ਹੀ ਹੈ। ਉਹ ਕਿੰਨੇ ਸਦੀਆਂ ਚ ਹੋਣਾ, ਕੀ ਹੋਣਾ, ਕੀ ਨਹੀਂ ਹੋਣਾ, ਕੋਈ ਪਤਾ ਨਹੀਂ ਲੱਗਦਾ ਹਜੇ ਤੱਕ। 1978 ਦੀ ਜਾ ਕੇ ਇਹ ਮਾਰਕੀਟ ਮਿਊਨਿਸਪਲ ਕਾਰਪੋਰੇਸ਼ਨ ਬਣੀ ਹੈ, ਅੱਜ ਤੱਕ ਤਾਂ 159 ਚ ਤੁਹਾਡਾ ਕੰਮ ਚੱਲ ਰਿਹਾ ਹੈ, ਤੇ ਤੁਹਾਨੂੰ 400 ਵਰਗ ਕਿਲੋਮੀਟਰ ਦੀ ਲੋੜ ਕਿਵੇਂ ਪਈ ਹੈ? ਇਹ ਕਿੱਥੇ ਅਧਿਐਨ ਹੋਇਆ ਤੇ ਕੀ ਹੋਇਆ, ਕਿਉਂ ਹੋਇਆ? ਔਰ ਇਸ ਲਈ ਇਹ ਜਿਹੜੀਆਂ ਚੀਜ਼ਾਂ, ਲੁਧਿਆਣੇ ਦੇ ਪਹਿਲਾਂ 24 ਪਿੰਡ ਆਏ ਸੀਗੇ ਜਿਹੜਾ ਲੈਂਡ ਪੂਲਿੰਗ 'ਚ ਜਾਂ ਬਾਕੀ ਦੇ ਚੀਜ਼ਾਂ ਕਰਦੇ ਸੀ, 25,000 ਏਕੜ ਜ਼ਮੀਨ ਆ ਗਈ, ਇੰਨੀ ਆ ਗਈ। 24 ਪਿੰਡਾਂ 'ਚ ਬਿਲਕੁਲ 25,000 ਏਕੜ ਜ਼ਮੀਨ ਆ ਜਾਂਦੀ ਹੁੰਦੀ ਹੈ, ਕਿਉਂਕਿ ਕੋਈ 2000, 3000, 5000 ਏਕੜ ਦੇ ਰਕਬੇ ਨੇ ਪਿੰਡਾਂ ਦੇ ਆਪੋ ਆਪਣੇ ਤਰੀਕੇ ਦੇ ਨਾਲ। ਇਹਦੇ 'ਚ ਬਹੁਤ ਵੱਡਾ ਸਵਾਲ ਇਹ ਹੈ ਕਿ ਇੱਕ ਤਾਂ ਪਿੰਡਾਂ ਦੀ ਹੋਂਦ ਖਤਮ ਹੈ। ਹੁਣੇ ਇਹਨਾਂ ਨੇ ਮਤਾ ਪਾਇਆ ਕਿ ਮਨਰੇਗਾ ਜਿਹੜੀ ਹੈ ਇਹ ਬਹੁਤ ਜੀ ਗਰੀਬਾਂ ਦਾ ਘਾਣ ਹੋ ਗਿਆ। 110 ਪਿੰਡ ਤੁਸੀਂ ਮਰਜ ਕਰਕੇ ਕਾਰਪੋਰੇਸ਼ਨ 'ਚ ਉੱਥੇ ਗਰੀਬਾਂ ਨੂੰ ਰੁਜ਼ਗਾਰ ਦੇ ਰਹੇ ਹੋ, ਮਨਰੇਗਾ ਖਤਮ ਤੁਸੀਂ ਆਪ ਹੀ ਕਰ ਰਹੇ ਹੋ। ਲੋਕਾਂ ਦਾ ਮਨਰੇਗਾ 'ਚ ਜਿਹੜਾ ਰੁਜ਼ਗਾਰ ਆ ਰਿਹਾ ਸੀ ਉਹ ਤੁਸੀਂ ਖਤਮ ਕਰਤਾ, ਖਤਮ ਕਰ ਰਹੇ ਹੋ। ਦੂਜੀ ਗੱਲ ਕੀ ਹੋਣਾ ਉਹਦੇ 'ਚ, ਜਿਹੜੇ ਛੋਟੇ ਛੋਟੇ ਬਿਲਡਰ ਹੋਣਗੇ 2-2, 2.5-2.5 ਏਕੜ ਵਾਲੇ, 2.5 ਏਕੜ ਤੱਕ ਦੇ ਵੀ ਬਿਲਡਰ ਬਣ ਜਾਂਦੇ ਨੇ, ਉਹ ਲੈਂਡ ਯੂਜ਼ ਚੇਂਜ ਹੋਏਗੀ, ਖੇਤੀ ਵਾਲੀ ਟੋਟਲ ਜ਼ਮੀਨ ਜਿਹੜੀ ਹੈ ਉਹ ਖਤਮ ਹੋ ਜਾਏਗੀ ਤੇ ਲੈਂਡ ਯੂਜ਼ ਚੇਂਜ ਕਰਕੇ ਛੋਟੇ ਬਿਲਡਰ ਬਣਨਗੇ। ਛੋਟੇ ਬਿਲਡਰ ਬਣਨਗੇ ਤੇ ਉਹਦੇ 'ਚ ਬੰਦੇ ਕੌਣ ਆਉਣਗੇ? ਲੋਕਲ ਉੱਜੜ ਜਾਣਗੇ, ਪੇਂਡੂ ਬੰਦੇ, ਬਾਹਰਲੇ ਬੰਦੇ ਜਿਹੜੇ ਆ ਕੇ ਵਸਣਗੇ, ਉਹਦੇ ਨਾਲ ਓਵਰਆਲ ਡੈਮੋਗ੍ਰਾਫੀ ਚੇਂਜ ਹੋਣੀ ਹੈ। ਲੁਧਿਆਣੇ ਦੀ ਪਹਿਲਾਂ ਹੀ ਹੋਈ ਹੋਈ ਹੈ ਤੇ ਇਹ ਵੱਡੇ ਪੱਧਰ ਤੇ ਇੱਕ ਜਿਹੜੀ ਆਬਾਦੀ ਦਾ ਚੇਂਜ ਹੋਣਾ ਉਸ ਪੱਧਰ ਤੇ। ਇੱਕ ਹੋਰ ਟੈਕਨੀਕਲ ਪਹਿਲੂ ਤੋਂ ਇਹਨੂੰ ਉਠਾਉਣ ਦੀ ਲੋੜ ਹੈ, ਜੇਕਰ ਜਿਹੜੇ ਵੀ ਸੱਜਣ ਉਠਾਉਂਦੇ ਨੇ, ਪਤਾ ਨਹੀਂ ਉਸ ਲੈਵਲ ਦੇ ਉੱਤੇ, ਪਰ ਜਿਹੜੀਆਂ ਲੋਕਲ ਬਾਡੀ ਦੀਆਂ ਸੰਸਥਾਵਾਂ ਨੇ, ਪੰਚਾਇਤੀ ਰਾਜ ਇੰਸਟੀਟਿਊਸ਼ਨ ਹੋਵੇ ਜਾਂ ਕਾਰਪੋਰੇਸ਼ਨ, ਇਹਦੇ ਚ ਦੋ ਸੋਧਾਂ ਹੋਈਆਂ ਨੇ, 73ਵੀਂ ਤੇ 74ਵੀਂ। ਇਹਨਾਂ ਨੂੰ ਸੰਵਿਧਾਨਕ ਸੰਸਥਾਵਾਂ ਕਿਹਾ ਜਾਂਦਾ ਹੈ, ਸੰਵਿਧਾਨ ਨਾਲ ਜੁੜੀਆਂ ਹੁਣ ਸੰਸਥਾਵਾਂ ਨੇ। ਗਵਰਨਮੈਂਟ ਇੱਕ ਐਗਜ਼ੈਕਟਿਵ ਆਰਡਰ ਨਾਲ ਇਹਨਾਂ ਸੰਵਿਧਾਨਕ ਸੰਸਥਾਵਾਂ ਦਾ ਵਜੂਦ ਖਤਮ ਕਰ ਦੇਗੀ। ਜੇ ਪੰਚਾਇਤ ਨਹੀਂ ਹੋਣੀ 110 ਪਿੰਡਾਂ 'ਚ, ਇੰਨੇ ਪਿੰਡਾਂ ਤੋਂ ਵਿੱਚੋਂ ਬਲਾਕ ਸੰਮਤੀ ਦੇ ਮੈਂਬਰ ਨਹੀਂ ਬਣਨੇ, ਫਿਰ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਨਹੀਂ ਬਣਨਾ, ਤੇ ਉਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਮਤਲਬ ਜੇ ਪੰਚਾਇਤੀ ਤੇ ਬਲਾਕ ਸੰਮਤੀ ਤੇ ਪੰਚਾਇਤ ਖਤਮ ਹੁੰਦੀ ਹੈ, ਉਹ ਤਾਂ ਸੰਵਿਧਾਨਕ ਸੰਸਥਾ ਹੈ। ਉਹ ਸੰਵਿਧਾਨਕ ਸੰਸਥਾ ਨੂੰ ਸ਼ਹਿਰ ਦਾ ਗਮਾਡਾ, ਗਲਾਡਾ ਜਾਂ ਸ਼ਹਿਰ ਦਾ ਇੱਕ ਡਿਪਾਰਟਮੈਂਟ ਇੱਕ ਕਾਰਜਕਾਰੀ ਆਰਡਰ ਕਰਦਾ ਹੈ ਤੇ ਸੰਵਿਧਾਨ ਨੂੰ ਚੈਲੰਜ ਕਰਕੇ, ਕੀ ਇਹ ਕਾਨੂੰਨ 'ਚ ਨੁਕਸ ਨਹੀਂ ਹੈ? ਜਿਹੜਾ ਕਾਨੂੰਨ ਸੰਵਿਧਾਨ ਨਾਲ ਟਕਰਾਉਂਦਾ ਕੋਈ ਲਾਅ ਹੈ, ਕੋਈ ਕਾਨੂੰਨ ਹੈ, ਉਹ ਕਾਨੂੰਨ ਬਦਲਿਆ ਜਾਣਾ ਚਾਹੀਦਾ ਜਾਂ ਸੰਵਿਧਾਨ ਨੂੰ ਇਹ ਠੇਗਾ ਦਿਖਾ ਕੇ ਜ਼ਬਰਦਸਤੀ ਕੀਤੀ ਜਾਣੀ ਚਾਹੀਦੀ? ਇਹ ਸਾਰੇ ਮਾਮਲੇ 'ਚ ਕੀ ਹੋਣਾ ਚਾਹੀਦਾ? ਇਹ ਵੀ ਇੱਕ ਵੱਡਾ ਸਵਾਲ ਹੈ ਇਸ ਸਾਰੇ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਦੇ ਨਾਲ ਹਜ਼ਾਰਾਂ ਏਕੜ ਉਹ ਜ਼ਮੀਨ ਆ ਜਾਣੀ ਹੈ ਇਹਨਾਂ ਕੋਲ, ਜਿੱਥੇ ਰਸਤੇ, ਪਹੇ, ਖਾਲੇ, ਸ਼ਾਮਲਾਟਾਂ, ਇਹ ਮੁਫਤ ਚ ਆ ਜਾਣੀ ਹੈ, ਹੋਰ ਕੁਝ ਨਹੀਂ ਹੋਣਾ। ਦੂਜੀ ਜ਼ਮੀਨ ਜਿਹੜੀ ਲੋਕਾਂ ਦੀ ਹੈ, ਉਹ ਵੀ ਕਾਰਪੋਰੇਸ਼ਨ ਦੇ ਦਾਇਰੇ ਚ ਆ ਜਾਣੀ ਹੈ, ਜਿਹੜੀ ਖੇਤੀ ਵਾਲੀ ਹੈ, ਨਿੱਜੀ ਹੈ। ਹੌਲੀ ਹੌਲੀ ਲੈਂਡ ਯੂਜ਼ ਚੇਂਜ ਕਰਦੇ ਕਰਦੇ ਪਿੰਡ ਦੀ ਟੋਟਲ ਖੇਤੀਬਾੜੀ ਵਾਲੀ ਜ਼ਮੀਨ ਖਾਧੀ ਜਾਣੀ ਹੈ। ਇਹਦੇ 'ਚ ਲੈਂਡ ਪੂਲਿੰਗ ਦਾ ਇੱਕ ਕੰਪੋਨੈਂਟ ਹੈ ਕਿ ਤੁਹਾਡੀ ਜ਼ਮੀਨ ਚਲੀ ਜਾਂਦੀ ਹੈ। ਹੁਣ ਤੁਹਾਡਾ ਪਿੰਡ ਵੀ ਉਹਦੇ ਚ ਆਉਣਾ, ਤੁਹਾਡੀ ਸ਼ਾਮਲਾਟ ਵੀ ਉਹਦੇ ਚ ਆ ਗਈ, ਤੁਹਾਨੂੰ ਮਿਲਣਾ ਵੀ ਕੁਝ ਨਹੀਂ, ਨਾ 1000 ਇੱਕ ਗਜ, ਨਾ ਫਲਾਨਾ ਗਜ, ਨਾ ਕੋਈ ਬਾਕੀ ਦੀਆਂ ਚੀਜ਼ਾਂ। ਇਹ ਉਦੋਂ ਬਾਅਦ ਦੀਆਂ ਪਾਲਿਸੀ ਦੇ ਵਿੱਚ ਨੇ। ਇਹ ਉਦੋਂ ਖਤਰਨਾਕ ਤਰੀਕਾ ਲੈ ਕੇ ਆਏ ਨੇ ਕੰਪੈਰੀਟਿਵਲੀ ਪਹਿਲਾਂ ਦੇ ਮੁਕਾਬਲਤਨ ਵੀ। ਇਹਦੇ ਤੇ ਕਿਹੋ ਜਿਹੀ ਲਹਿਰ ਬਣੂਗੀ, ਕੌਣ ਕੀ ਹੈ? ਇਕੱਲਾ ਲੁਧਿਆਣਾ ਕਿਉਂ ਆ? 15 ਪਿੰਡ ਮੋਹਾਲੀ ਦੀ ਕਾਰਪੋਰੇਸ਼ਨ 'ਚ ਵੀ ਤਾਂ ਸ਼ਾਮਲ ਕਰਤੇ, ਜਿੱਥੇ ਐਤਕੀ ਚੋਣ ਨਹੀਂ ਹੋਈ।
ਬਿਲਕੁਲ।
ਇਹ ਇਕੱਲਾ ਇੱਥੇ ਨਹੀਂ ਰੱਖਣਾ। ਜਿਵੇਂ ਲੈਂਡ ਪੂਲਿੰਗ ਲੁਧਿਆਣੇ ਤੋਂ ਸ਼ੁਰੂ ਹੋਈ ਸੀ, ਫਿਰ ਵੱਖ-ਵੱਖ ਪਿੰਡਾਂ ਸ਼ਹਿਰਾਂ ਤੱਕ ਫੈਲ ਗਈ ਸੀ, ਛੋਟਿਆਂ ਤੱਕ, ਇਹ ਵੀ ਹਰ ਸ਼ਹਿਰ ਤੱਕ ਫੈਲਣੀ ਹੈ। ਕਿਤੇ 110 ਪਿੰਡ ਆਉਣਗੇ, ਕਿਤੇ 15 ਆਉਣਗੇ, ਕਿਤੇ 20, ਕਿਤੇ 30, ਕਿਤੇ ਫਲਾਨੇ, ਕਿਉਂਕਿ ਅਸੀਂ ਸ਼ਹਿਰੀਕਰਨ ਕਰਨਾ।
ਹਰ ਸ਼ਹਿਰ ਦਾ।
ਤੇ ਦੂਜਾ ਡਿਵੈਲਪਮੈਂਟ ਦਾ ਕੁਐਸਚਨ ਹੈ ਇਹ। ਇਹਦੇ ਤੇ ਜੇਕਰ ਗੱਲ ਕੀਤੀ ਜਾਏ, ਐਡੇ ਐਡੇ ਸ਼ਹਿਰ ਨੇ, ਲੁਧਿਆਣੇ ਵਰਗਾ ਸ਼ਹਿਰ ਬੋਝ ਝੱਲਣ ਲਈ ਤਿਆਰ ਨਹੀਂ ਇੰਨੀ ਆਬਾਦੀ ਦਾ, ਸਲੱਮ ਪੈਦਾ ਹੋ ਰਹੇ ਨੇ, ਪੋਲੂਸ਼ਨ ਇੰਨਾ ਪੈਦਾ ਹੋ ਰਿਹਾ, ਪਾਣੀ ਵੀ ਗੰਦਾ ਕਰ ਰਹੇ ਹੋ ਤੁਸੀਂ, ਹਵਾ ਵੀ ਗੰਦੀ ਕਰ ਰਹੇ ਹੋ, ਸਾਰਾ ਕੁਝ ਹੈ, ਰਹਿਣ ਦੇ ਯੋਗ ਨਹੀਂ। ਤਾਂ ਉੱਥੇ ਹੀ ਕਿਉਂ ਐਡਾ ਵੱਡਾ ਹੋਰ ਫੈਲਾਈ ਜਾ ਰਹੇ ਹੋ? ਉੱਥੇ ਆਬਾਦੀ ਇਕੱਠੀ ਕਿਉਂ ਕਰ ਰਹੇ ਹੋ?
ਬਿਲਕੁਲ।
ਇਹਦੇ ਪਿੱਛੇ ਕਿਹੜੀ ਸਿਆਣਪ ਹੈ? ਦਿੱਲੀ ਵਾਂਗ ਇਹਦਾ ਮਤਲਬ ਜਦੋਂ ਸਾਹ ਲੋਕਾਂ ਦਾ ਬੰਦ ਹੋ ਜਾਊਗਾ, ਉਦੋਂ ਲੋਕ ਭੱਜਣਗੇ। ਦਿੱਲੀ ਦੇ ਬਹੁਤ ਬੰਦਿਆਂ ਨੇ ਆ ਕੇ ਚੰਡੀਗੜ੍ਹ 'ਚ ਫਲੈਟ ਲਏ ਹੋਏ ਨੇ ਆ ਕੇ, ਕਿ ਇੱਥੇ ਰਹਿ ਜਾਵਾਂਗੇ, ਉਦੋਂ ਬਾਅਦ ਉੱਥੇ ਤਾਂ ਰਿਹਾ ਨਹੀਂ ਜਾਣਾ ਜਿੰਨਾ ਚਿਰ ਜੌਬ ਕਰਦੇ ਆ। ਠੀਕ ਹੈ ਜੀ, ਕਿਉਂਕਿ ਉਹਨਾਂ ਨੂੰ ਪਤਾ ਕਿ ਦਿੱਲੀ 'ਚ ਨਹੀਂ ਕੱਟੀ ਜਾਣੀ ਜ਼ਿੰਦਗੀ, ਜਲਦੀ ਮਰਾਂਗੇ, ਜਲਦੀ ਅਸਥਮਾ ਹੋਏਗਾ, ਕਿਸੇ ਨੂੰ ਕੁਛ ਹੋਏਗਾ, ਕਿਸੇ ਨੂੰ ਕੁਛ ਹੋਏਗਾ। ਤੇ ਲੁਧਿਆਣੇ ਵਰਗਾ ਸਭ ਤੋਂ ਬੜੀ ਆਬਾਦੀ ਵਾਲਾ ਸ਼ਹਿਰ, ਜੇ 35 ਲੱਖ ਦੀ ਆਬਾਦੀ ਕਹੀ ਜਾਂਦੀ ਹੈ, ਉਹਨੂੰ 1 ਕਰੋੜ ਤੱਕ ਲਿਜਾਣਾ ਚਾਹੁੰਦੇ ਹੋ, ਕੰਸੈਂਟਰੇਸ਼ਨ ਉੱਥੇ ਕਰਨਾ ਚਾਹੁੰਦੇ ਹੋ, ਕਿਉਂ? ਇਹ ਕਿਹੋ ਜਿਹੀ ਡਿਵੈਲਪਮੈਂਟ ਹੈ? ਇਹਨੂੰ ਵਿਕਾਸ ਕਿਹਾ ਜਾਊਗਾ ਜਿਹੜਾ ਅੱਖਾਂ ਬੰਦ ਕਰਕੇ ਕੇਵਲ ਤੇ ਕੇਵਲ ਗੱਲ ਕੀ ਹੈ, ਜਿਹੜੀ ਇੱਕ ਫਿਗਰ ਛਪੀ ਹੈ ਜੀ, 9000 ਕਰੋੜ ਰੁਪਈਆ ਰੈਵਨਿਊ ਬਣ ਜਾਊਗਾ ਜੀ ਉੱਥੇ ਆ ਕੇ, ਫਲਾਨਾ ਹੋ ਜਾਊਗਾ ਜੀ ਤੁਹਾਡਾ ਉੱਥੇ ਆ ਕੇ। ਹੋਰ ਕੋਈ ਤਰੀਕਾ ਨਹੀਂ ਬਚਿਆ ਤੁਹਾਡੇ ਕੋਲ ਨਾ ਰੈਵਨਿਊ ਵਧਾਉਣ ਦਾ। ਜਦ ਤੁਸੀਂ ਸੱਤਾ ਚ ਆਏ ਸੀ, ਉਦੋਂ ਤਾਂ ਕਹਿੰਦੇ 20,000 ਕਰੋੜ ਠੇਕਿਆਂ ਚੋਂ, 20,000 ਕਰੋੜ ਜਿਹੜੀ ਆ ਮਾਈਨਿੰਗ ਹੈ ਇਹਦੇ ਚੋਂ ਸਾਡੇ ਕੋਲ ਆ ਜਾਊਗਾ, ਬਾਕੀ ਅਸੀਂ ਇਮਾਨਦਾਰ ਹਾਂ, ਜਿਹੜਾ 75-25 ਜਾਂਦਾ, ਜਿਹੜਾ ਕਰਪਸ਼ਨ ਚ ਜਾਂਦਾ, ਉਹ ਅਸੀਂ ਰੱਖ ਲਾਂਗੇ।
ਰੇਤੇ 'ਚ।
ਸਾਡੇ ਕੋਲ ਤਾਂ 50,000 ਕਰੋੜ ਰੁਪਈਆ ਪਿਆ ਵਾਧੂ, ਉਹ ਕਿੱਧਰ ਗਿਆ? ਤੁਸੀਂ ਸਗੋਂ ਉਹ ਵੀ ਲੁੱਟਣਾ।
ਦਵਾਨੀ ਨਹੀਂ ਲੱਭੀ।
ਪਹਿਲਾ ਹਮਲਾ ਸ਼ਾਮਲਾਟਾਂ ਤੇ ਹੋਣਾ, ਕਿਉਂਕਿ ਪਿੰਡ ਦੀ ਹੋਂਦ ਖਤਮ ਕੀਤੇ ਬਿਨਾਂ ਸ਼ਾਮਲਾਟ ਹੜੱਪੀ ਨਹੀਂ ਜਾ ਸਕਦੀ। ਪਿੰਡ ਦੀ ਹੋਂਦ ਖਤਮ ਕਰਨੀ ਹੈ, ਪਿੰਡ ਦਾ ਸੱਭਿਆਚਾਰ ਖਤਮ ਕਰਨਾ, ਪਿੰਡ ਦੀ ਆਬਾਦੀ ਦਾ ਪ੍ਰੋਫਾਈਲ ਬਦਲਣਾ, ਔਰ ਉਹ ਸਾਰੇ ਪਿੰਡ ਫਿਰ ਇੱਥੇ ਦੇ ਰਾਘੋ ਮਾਜਰਾ ਫਲਾਨਾ ਇੱਥੇ ਦੇ ਪਿੰਡਾਂ ਦੀ ਤਰ੍ਹਾਂ ਸਲੱਮ ਬਣਨਗੇ। ਉਹ ਛੋਟੇ ਛੋਟੇ ਇੱਕ ਇੱਕ ਕਮਰਾ ਮਜ਼ਦੂਰਾਂ ਨੂੰ ਕਿਰਾਏ ਤੇ ਦਿੱਤਾ ਜਾਊਗਾ। ਉਹ ਸਾਰੇ ਮਜ਼ਦੂਰ ਬਾਹਰੋਂ ਆਉਣਗੇ ਤੇ ਬਾਹਰੋਂ ਆ ਕੇ ਇੱਕ ਆਬਾਦੀ ਦਾ ਵੱਡਾ ਪ੍ਰੋਫਾਈਲ ਹੋਏਗਾ। ਉੱਥੇ ਮਿਊਨਿਸਪਲ ਵਾਰਡ ਬਣਨਗੇ ਵੱਡੇ, ਉਹ ਵਾਰਡ ਬਣਨਗੇ ਕੱਲ੍ਹ ਨੂੰ ਅਸੈਂਬਲੀ ਸੀਟਾਂ 'ਚ ਵੀ ਕਨਵਰਟ ਹੋਣਗੇ ਤੇ ਪਾਰਲੀਮੈਂਟ 'ਚ ਵੀ ਕਨਵਰਟ ਹੋਣਗੇ। ਹੌਲੀ ਹੌਲੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਕੇ, ਔਰ ਜਿਹੜਾ ਇੱਕ ਸਾਜ਼ਿਸ਼ ਦੇ ਤਹਿਤ ਲਗਾਤਾਰ ਕੀਤੀ ਜਾਂਦੀ ਹੈ, ਮੈਨੂੰ ਤਾਂ ਲੱਗਦਾ ਕੇਂਦਰ ਔਰ ਆਮ ਆਦਮੀ ਪਾਰਟੀ ਇੱਕੋ ਪੇਜ ਤੇ ਨੇ ਇਸ ਮਾਮਲੇ ਦੇ ਵਿੱਚ, ਇੱਕੋ ਪੰਨੇ ਤੇ ਇੱਕੋ ਤਰੀਕੇ ਨਾਲ ਕੰਮ ਕਰਦੇ ਨਜ਼ਰ ਆ ਰਹੇ ਨੇ। ਇਹਦੇ ਤੇ ਦੇਖਣ ਦਾ ਸਵਾਲ ਹੈ ਕਿ ਇਹਨੂੰ ਚੈਲੰਜ ਕਿਵੇਂ ਕੀਤਾ ਜਾ ਸਕਦਾ ਔਰ ਕਿਵੇਂ ਕਰਨਾ। ਔਰ ਉਹੀ ਤਰੀਕੇ ਨੇ, 110 ਪਿੰਡਾਂ ਨੂੰ ਗ੍ਰਾਮ ਸਭਾਵਾਂ ਦੇ ਰੂਪ 'ਚ ਵੀ ਸਰਗਰਮ ਹੋਣਾ ਪਏਗਾ, ਜਨਤਕ ਲੜਾਈ ਵੀ ਲੜਨੀ ਪਏਗੀ, ਕਾਨੂੰਨੀ ਲੜਾਈ ਵੀ ਜੇਕਰ ਲੋੜ ਪਏਗੀ ਤਾਂ ਉਹ ਲੜਨੀ ਪਏਗੀ। ਹੁਣੇ ਤੋਂ ਇਹ ਸਰਗਰਮ ਹੋਣਗੇ ਤਾਂ ਕੋਈ ਗੱਲ ਚੱਲੂਗੀ, ਨਹੀਂ ਤਾਂ ਫਿਰ ਇਸੇ ਤਰ੍ਹਾਂ ਮੋਹਾਲੀ ਵਾਲੇ ਪਿੰਡਾਂ ਨੂੰ ਵੀ ਇਸੇ ਤਰੀਕਾ ਕਰਨਾ ਪਏਗਾ, ਨਹੀਂ ਤਾਂ ਕੰਮ ਨਹੀਂ ਚੱਲਣਾ। ਨਹੀਂ ਤਾਂ ਜਜ਼ਬ ਹੋ ਜਾਓ, ਉੱਜੜ ਜਾਓ ਤੇ ਜੋ ਮਰਜ਼ੀ ਕਰੋ, ਉਹ ਫਿਰ ਤੁਹਾਡਾ ਭਵਿੱਖ ਉਹੀ ਹੋਏਗਾ।
ਬਿਲਕੁਲ, ਇਸ ਲਈ ਗ੍ਰਾਮ ਸਭਾ ਤੋਂ ਲੈ ਕੇ ਧਰਾਤਲ ਦੀ ਲੜਾਈ ਦੇ ਲਈ ਤਿਆਰ ਰਹਿਣ ਦੀ ਲੋੜ ਹੈ, ਕਿਉਂਕਿ ਪਿੰਡਾਂ ਨੂੰ ਨਹੀਂ, ਇਹ ਸਮੁੱਚੇ ਪੰਜਾਬ ਦੇ DNA ਨੂੰ ਤਬਦੀਲ ਕਰਨ ਦੀ, ਤਸਵੀਰ ਤਬਦੀਲ ਕਰਨ ਦੀ ਵੀ ਇੱਕ ਪ੍ਰਕਿਰਿਆ। ਬਹੁਤ ਸ਼ੁਕਰੀਆ ਸਰਦਾਰ ਰਮੀਤ ਸਿੰਘ ਜੀ, ਇਹ ਗੰਭੀਰ ਪਹਿਲੂ ਹੈ, ਇਹਦੇ ਉੱਤੇ ਆਪਾਂ ਲਗਾਤਾਰ ਨਜ਼ਰ ਵੀ ਰੱਖਾਂਗੇ ਤੇ ਚਰਚਾ ਵੀ ਰੱਖਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।